ਕਹਿੰਦੇ ਕਿ ਮੰਤਰੀ ਮੰਡਲ ਦੇ ਵਿੱਚ ਭਾਈ ਚੇਂਜ ਹੋ ਰਿਹਾ, ਕੁਝ ਬੰਦੇ ਨਵੇਂ ਆ ਰਹੇ ਆ, ਕੁਝ ਜਾ ਰਹੇ ਆ, ਤੇ ਇਸ ਬਦਲਾਅ ਦੇ ਪਿੱਛੇ ਹੁਣ ਕੀ ਬਦਲਾਅ ਦੀ ਰਾਜਨੀਤੀ ਹੈ ਜੀ?
ਹਾਂਜੀ, ਦੇਖੋ, ਬਦਲਾਅ ਦੇ ਪਿੱਛੇ ਬਦਲਾਅ ਦੀ ਰਾਜਨੀਤੀ ਜਿਹੜੀ ਹੈ ਨਾ, ਉਹ ਬੜੀ ਦਿਲਚਸਪ ਹੁੰਦੀ ਹੈ। ਦਰਅਸਲ ਕੀ ਹੈ ਕਿ ਜਿਹੜਾ ਮੰਤਰੀ ਮੰਡਲ ਦਾ ਵਿਸਤਾਰ ਹੈ, ਵੈਸੇ ਵੇਖਣ 'ਚ ਤਾਂ ਇੱਕ ਖਬਰ ਹੁੰਦੀ ਹੈ, ਐਮ ਐਲ ਏ ਚੁਣੇ ਗਏ, ਐਮ ਐਲ ਏ ਤੋਂ ਫਿਰ ਅਗਾਂਹ ਮੰਤਰੀ ਮੰਡਲ 'ਚ ਜਾਂਦੇ ਆ, ਵਜ਼ਾਰਤ ਦੇ ਵਿੱਚ ਜਾਂਦੇ ਆ ਸਭ।
ਜੀ। ਹੂੰ ਹੂੰ ਜੀ।
ਪਰ ਕਿਉਂਕਿ ਰਾਜਨੀਤੀ ਆ, ਰਾਜਨੀਤੀ ਦੇ ਵਿੱਚ ਜਦੋਂ ਮੰਤਰੀ ਮੰਡਲ 'ਚੋਂ ਕਿਸੇ ਨੂੰ ਕੱਢਿਆ ਜਾਂਦਾ ਹੈ ਜਾਂ ਕਿਸੇ ਨੂੰ ਸ਼ਾਮਲ ਕੀਤਾ ਜਾਂਦਾ, ਤਾਂ ਉਹਦੇ ਨਾਲ ਇੱਕ ਹੋਰ ਰਾਜਨੀਤੀ ਜੁੜਦੀ ਆ।
ਬਿਲਕੁਲ।
ਕੀ ਕਾਰਨ ਰਹੇ ਆ? ਹੁਣ ਗੱਲ ਤੇ ਇਹ ਆ ਕਿ ਸਭ ਜੇ ਤੁਸੀਂ ਫੇਲੀਅਰ ਨੂੰ ਪੈਮਾਨਾ ਮੰਨੋ, ਕਿਉਂਕਿ ਹੁਣ ਜਿੱਦਾਂ ਚਾਰ ਮੰਤਰੀਆਂ ਦੀ ਛੁੱਟੀ ਦੀ ਖਬਰ ਆ, ਉਹਦੇ 'ਚ ਜੋੜੇ ਮਾਜਰਾ ਸਾਹਿਬ, ਉਹ ਤੇ ਚਾਦਰ ਤੋਂ ਜਿਹੜਾ ਉਹ ਉਹਨਾਂ ਦਾ ਕਹਿ ਲਓ ਕਿ ਮੁੜ ਕੇ ਖੇਸ ਪਾਟਾ ਸੀ, ਉਹ ਸਭ ਨੂੰ ਪਤਾ ਹੈ।
ਜੀ। ਹੂੰ ਬਿਲਕੁਲ।
ਉਸ ਤੋਂ ਬਾਅਦ ਉਹਨਾਂ ਦੇ ਕੁਝ ਮਤਲਬ ਕਿ ਤੁਸੀਂ ਦੇਖੋਗੇ ਰਵੱਈਏ ਨੂੰ ਲੈ ਕੇ, ਵਤੀਰੇ ਨੂੰ ਲੈ ਕੇ ਇੱਕ ਅੱਜ ਵੀਡੀਓ ਕਲਿੱਪ ਵੀ ਜਿਹੜੀ ਆ ਉਹ ਸੁਖਪਾਲ ਸਿੰਘ ਖਹਿਰਾ ਨੇ ਪੋਸਟ ਕੀਤੀ ਹੈ ਕਿ ਇਹ ਤੇ ਮੈਨੂੰ ਕਢਾਉਂਦਾ ਸੀਗਾ ਸਦਨ ਦੇ ਵਿੱਚੋਂ, ਹੁਣ ਆਪ ਦਾ ਹੀ ਨੰਬਰ ਲੱਗ ਗਿਆ।
ਜੀ। ਹੂੰ ਤੇ ਆਪ ਦਾ ਹੀ ਨੰਬਰ ਲੱਗਿਆ ਹੈ। ਹੂੰ
ਤਾਂ ਆਂਹਦੇ ਨਾ ਮਤਲਬ ਕਿ ਕਿਸੇ ਨੂੰ ਰਵਾਉਣ ਵਾਲੇ ਨਾ ਆਪ ਰੋਂਦੇ ਨੇ।
ਜੀ
ਤਾਂ ਗੱਲ ਇਹ ਕਿ ਕਈ ਵਾਰ ਇਹੀ ਮਾਮਲਾ ਜਿਹੜਾ ਪੁੱਠਾ ਪੈ ਜਾਂਦਾ। ਤਾਂ ਜੋੜੇ ਮਾਜਰਾ ਦਾ ਪਹਿਲਾਂ ਮਹਿਕਮਾ ਬਦਲਿਆ ਗਿਆ, ਮੰਤਰਾਲਾ ਬਦਲਿਆ ਗਿਆ, ਪਰ ਕਹਿ ਲਓ ਕਿ ਕੰਮਕਾਰ ਫਿਰ ਨਹੀਂ ਬਦਲਿਆ ਗਿਆ, ਤਦ ਹੀ ਉਹਨਾਂ ਨੂੰ ਬਦਲਣਾ ਪੈ ਰਿਹਾ।
ਹੂੰ ਜੀ ਜੀ ਬਿਲਕੁਲ ਬਿਲਕੁਲ।
ਤਾਂ ਦੂਸਰੇ ਪਾਸੇ ਗਗਨ ਅਨਮੋਲ, Anmol Gagan Mann ਕੇ ਹੁਣ ਅਗਾਂਹ ਪਿਛਾਂਹ ਹੋ ਜਾਵੇ ਨਾਂ ਦਾ ਮੈਨੂੰ ਪਤਾ ਨਹੀਂ ਹੈ, ਬੀਬੀ ਮਾਨ ਹੈ ਜਿਹੜੀ, ਤਾਂ ਉਹ ਉਹਦਾ ਕੀ ਆ?
ਜੀ ਜੀ। ਆਹ ਹੁਣ ਤਾਂ ਸ਼ਾਇਦ ਉਹ ਜੀ।
ਇੱਕੋ ਇੱਕ ਮੈਨੂੰ ਤੇ ਅਚੀਵਮੈਂਟ ਦੀਂਹਦੀ ਆ ਜਿਹੜੀ ਉਹਨੇ ਇੱਕ ਪਰੌਂਠਾ ਜਿਹਾ ਬਣਾਇਆ ਸੀ ਸੈਰ ਸਪਾਟਾ ਡਿਪਾਰਟਮੈਂਟ ਨੇ ਕਿ ਜੀ ਵਰਲਡ ਰਿਕਾਰਡ ਤੋੜਤਾ ਸੀ।
ਹੂੰ
ਆ ਪਿੱਛੇ ਜੇ ਸੈਰ ਸਪਾਟਾ ਡਿਪਾਰਟਮੈਂਟ ਨੇ ਨਾ ਉਹ ਇੱਕ ਤਗੜਾ ਚੰਗਾ ਪਤਾ ਨਹੀਂ ਕਿੰਨੇ ਕਿਲੋ ਆਟਾ ਸੀ, ਕੀ ਹਿਸਾਬ ਕਿਤਾਬ ਸੀਗਾ, ਤਾਂ ਉਹ ਉਹ ਕਹਿੰਦੇ ਜੀ ਅਸੀਂ ਰਿਕਾਰਡ ਬਣਾ ਦਿੱਤਾ।
ਜੀ ਰਿਕਾਰਡ ਬਣਾਤਾ।
ਤਾਂ ਉਹ ਪਰੌਂਠਾ ਪਤਾ ਨਹੀਂ ਕਿੰਨੇ ਕਿੰਨੇ ਖਾਧਾ, ਮੈਨੂੰ ਨਹੀਂ ਪਤਾ।
ਹੂੰ
ਤਾਂ ਇਹਨਾਂ ਨੇ ਚੰਗਾ ਪਰੌਂਠਾ ਬਣਾ ਕੇ ਤੇ ਰਿਕਾਰਡ ਤੋੜਤਾ ਸੀ, ਕਹਿੰਦੇ ਦਾਅਵਾ ਕਰ ਦਿੱਤਾ ਸੀਗਾ।
ਜੀ।
ਤਾਂ ਗੱਲ ਇਹ ਹੈ ਕਿ ਇਸ ਤੋਂ ਇਲਾਵਾ ਸੈਰ ਸਪਾਟੇ ਮਹਿਕਮੇ 'ਚ ਕੀ ਤਬਦੀਲੀ ਆਈ ਆ, ਤੁਸੀਂ ਦੱਸ ਦਿਓ।
ਹੂੰ ਹੂੰ
ਜ਼ਿੰਪਾ ਸਾਹਿਬ ਸੀ, ਜ਼ਿੰਪਾ ਸਾਹਿਬ ਦਾ ਇੱਕ ਤਹਿਸੀਲਦਾਰ ਨੂੰ ਲੈ ਕੇ ਰੌਲਾ ਸੀਗਾ
ਜੀ।
ਕਿ ਤਹਿਸੀਲਦਾਰ ਤੇ ਦੋਸ਼ ਸੀ ਤੇ ਇਹ ਬੈਕ ਕਰ ਰਹੇ ਸੀਗੇ।
ਹੂੰ ਹੂੰ
ਹੁਣ ਸਾਰੀਆਂ ਰਿਪੋਰਟਾਂ ਤੇ ਦੇਖੋ ਇਹਨਾਂ ਦੇ ਕੋਲ ਹੁੰਦੀਆਂ ਹੀ ਨੇ, ਖਬਰਾਂ ਆਉਣ ਜਾਂ ਨਾ ਆਉਣ।
ਬਿਲਕੁਲ, ਇਹਨਾਂ ਕੋਲੇ ਸਭ ਕੁਝ ਹੁੰਦਾ, ਬਿਲਕੁਲ ਜੀ।
ਫਿਰ ਤੁਸੀਂ ਜੇ ਦੇਖੋਗੇ ਤੇ ਗੱਲ ਇਹ ਆ ਕਿ ਹੁਣ ਭਗਤ ਸਾਹਿਬ ਨੂੰ ਵੀ ਕਿਤੇ ਨਾ ਕਿਤੇ ਬਿਲੇ ਤੇ ਲਾਉਣਾ ਹੀ ਸੀਗਾ ਨਾ।
ਲਾਉਣਾ ਸੀ, ਬਿਲਕੁਲ, ਵਾਅਦਾ ਕੀਤਾ ਹੋਇਆ ਸੀ ਕਿ ਨਹੀਂ।
ਉਹ ਤਾਂ ਦਿੱਲੀ ਵਾਸਤੇ ਵੀ ਕਹਿ ਲਓ ਕਿ ਕਹਾਣੀ ਜਿਹੜੀ ਹੈ ਨਾ ਟੇਢੀ ਸੀਗੀ ਕਿ ਤੁਸੀਂ ਬਈ ਬੋਲ ਬਚਨ ਜਿਹੜੇ ਕੀਤੇ ਆ ਉਹ ਪੁਗਾਓਗੇ ਕਿਸ ਤਰ੍ਹਾਂ?
ਜੀ। ਹੂੰ ਜੀ।
ਜੇ ਨਹੀਂ ਪੁਗਾਉਂਦੇ ਤੇ ਅਗਾਂਹ ਵੋਟਾਂ ਤੇ ਲੈਣੀਆਂ ਹੀ ਆ ਨਾ।
ਸੋ ਇਸ ਵਾਸਤੇ ਇਹ ਸਾਰਾ ਕੁਝ ਹੋ ਰਿਹਾ। Balkar Singh ਦਾ ਤਾਂ ਕੰਮ ਸਾਫ਼ ਹੀ ਸੀਗਾ ਉਹ ਵੀਡੀਓ ਆਉਣ ਤੋਂ ਬਾਅਦ।
ਸਾਫ਼ ਹੀ ਸੀਗਾ।
ਪਰ ਗੱਲ ਇਹ ਆ ਕਿ ਜੇ ਇਹ ਸਾਰੀਆਂ ਚੀਜ਼ਾਂ ਆਧਾਰ ਨੇ ਤੇ ਕਟਾਰੂ ਚੱਕ ਨੂੰ ਕਿਹੜੇ ਚੱਕਰ 'ਚ ਲਈ ਫਿਰਦੇ ਆ?
ਹੂੰ।
ਮੈਨੂੰ ਤੇ ਇਹ ਨਹੀਂ ਸਮਝ ਆਈ।
ਜੀ।
ਪੰਜਾਬ ਦੇ ਲੋਕ ਵੀ ਹੁਣ ਕੀ ਇਹੋ ਜਿਹਾ ਇਖਲਾਕ ਬਰਦਾਸ਼ਤ ਕਰ ਰਹੇ ਨੇ? ਤੇ ਜੇ ਕਰ ਰਹੇ ਨੇ ਤਾਂ ਸਭ ਵਾਹ ਭਲੀ ਆ, ਫਿਰ ਤਾਂ ਸਭ ਸਲਾਮਤ ਹੀ ਆ, ਸਭ ਅੱਛਾ ਹੈ ਜੀ।
ਫਿਰ ਤਾਂ ਸਹੀ ਗੱਲ ਹੈ, ਭਵਿੱਖ ਭਵਿੱਖ ਜਿਹੜਾ ਹੈ ਉਹ ਸੱਚਮੁੱਚ ਹੀ ਡਾਵਾਂਡੋਲ ਹੈ।
ਜੇਲ੍ਹਾਂ 'ਚ ਇੱਕ ਸ਼ਬਦ ਇਸਤੇਮਾਲ ਕੀਤਾ ਜਾਂਦਾ ਹੈ, ਜਦੋਂ ਬੰਦੀ ਬੁੰਦੀ ਕਰ ਦਿੱਤੀ ਜਾਂਦੀ ਆ, ਕੈਦੀ ਕੁੱਦੀ ਸਾਰੇ ਗਿਣੇ ਜਾਂਦੇ ਆ, ਪੂਰੇ ਹੋ ਜਾਂਦੇ ਆ, ਕਹਿੰਦੇ ਸਭ ਅੱਛਾ ਹੈ।
ਹੂੰ।
ਤਾਂ ਇੱਥੇ ਵੀ ਫਿਰ ਸਭ ਅੱਛਾ ਹੀ ਆ ਜਦੋਂ ਤੁਸੀਂ ਟੋਲਰੈਂਟ ਕਰ ਰਹੇ ਹੋ ਇਹਨਾਂ ਸਾਰੀਆਂ ਚੀਜ਼ਾਂ ਨੂੰ।
ਸਭ ਅੱਛਾ ਹੀ ਹੈ। ਜੀ ਜੀ।
ਪਰ ਜੇ ਫੇਲੀਅਰ ਤਕਾਜ਼ਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਇੱਕ ਦਾਅਵਾ ਸੀਗਾ ਕਿ ਅਸੀਂ ਬਹੁਤ ਕ੍ਰਾਂਤੀਕਾਰੀ ਇਹ ਕਰਾਂਗੇ ਉਹ ਕਰਾਂਗੇ, ਐਸਾ ਕੁਝ ਨਹੀਂ ਹੈ, ਐਸਾ ਕੁਝ ਨਹੀਂ।
ਹੂੰ। ਜੀ ਜੀ।
ਰਹੀ ਗੱਲ ਹੁਣ ਜਿਹੜੀ ਕਹਾਣੀ ਦੀ ਕਿ ਕਹਾਣੀ ਵਿੱਚ ਲਿਖੀ ਆ, ਮਾਨ ਸਾਹਿਬ ਬਿਲਕੁਲ ਅੱਜ ਤੁਸੀਂ ਚੌਕੇ ਦੇ ਵਿੱਚ ਜਿਹੜੀ ਉਹਨਾਂ ਦੀ ਸਪੀਚ ਆ ਉਹ ਕੱਢ ਕੇ ਵੇਖ ਲਓ, ਮਾਨ ਸਾਹਿਬ ਦੇ ਠੀਕ ਆ ਉਹ ਸ਼ਬਦ ਫੜ ਰਹੇ ਨੇ, ਸ਼ਬਦ ਬੋਲ ਰਹੇ ਆ, ਪਰ ਬੁੱਲ ਸਾਥ ਨਹੀਂ ਦੇ ਰਹੇ, ਨਹੀਂ ਸਾਥ ਦੇ ਰਹੇ।
ਜੀ। ਐਕਸਪ੍ਰੈਸ਼ਨ ਬਿਲਕੁਲ ਸਾਥ ਨਹੀਂ ਦੇ ਰਹੇ। ਜੀ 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 ਬਿਲਕੁਲ।
ਅੱਜ ਤਾਂ ਉਹਨਾਂ ਨੇ ਮੁਹੱਲਾ ਕਲੀਨਿਕਾਂ ਤੇ ਵੀ ਕਹਿ ਦਿੱਤਾ ਕਿ ਦਿੱਲੀ ਨਾਲੋਂ ਤੇ ਅਸੀਂ ਪਹਿਲਾਂ ਕਾਮਯਾਬ ਕਰਤੀਆਂ ਸੀ।
ਹੂੰ। ਕਰਤੀਆਂ ਸੀ।
ਹਾਲਾਂਕਿ ਹਾਂ, ਅਮਰੀਕਾ ਨੇ ਵੀ ਇਹਨਾਂ ਦਾ ਫਾਰਮੂਲਾ ਮੰਗਿਆ ਸੀਗਾ, ਉਹ ਪਤਾ ਨਹੀਂ ਕਿਉਂ ਫੇਲ ਹੋ ਗਿਆ। ਮਤਲਬ ਇਹ ਆ ਕਿ ਇਹ ਵੀ ਇੱਕ ਨੋਟੇਬਲ ਗੱਲ ਆ ਕਿ ਦਿੱਲੀ ਤੋਂ ਪਹਿਲਾਂ ਕਹਿੰਦੇ ਜੀ ਅਸੀਂ ਕਾਮਯਾਬ ਕਰਤੀਆਂ, ਫਿਰ ਕਿਤੇ ਕੇਜਰੀਵਾਲ ਕ੍ਰਾਂਤੀਕਾਰੀ ਨੇਤਾ ਨੇ, ਉਹਨਾਂ ਦਾ ਕਿਤੇ ਭਾਸ਼ਾ ਆਪਣੇ ਭਾਸ਼ਣ 'ਚ ਜ਼ਿਕਰ ਨਹੀਂ ਕੀਤਾ ਇਹਨਾਂ ਨੇ, ਆਤਿਸ਼ੀ ਨੂੰ ਕੋਈ ਵਧਾਈ ਨਹੀਂ, ਆਤਿਸ਼ੀ ਦੇ ਸਮਾਗਮ 'ਚ ਗੈਰ ਹਾਜ਼ਰੀ ਆ।
ਜੀ। ਹੂੰ ਹੂੰ। ਜ਼ਿਕਰ ਨਹੀਂ ਕੀਤਾ ਜੀ। ਹੂੰ।
ਅੱਛਾ, ਇੱਕ ਰਾਤ ਕੱਟਦੇ ਆ ਸੰਗਰੂਰ, ਨਹੀਂ ਤਾਂ ਭਾਣਾ ਵਰਤ ਜਾਊ ਤੇਰੀ ਡੋਲੀ ਜਦੋਂ ਟੱਪੀ ਸੰਗਰੂਰ।
ਜੀ। ਹੂੰ।
ਤਾਂ ਗੱਲ ਇਹ ਆ ਕਿ ਇੱਕ ਰਾਤ ਉੱਥੇ ਕੱਟਦੇ ਆ, ਉਹ ਫੋਟੋਆਂ ਜਿਹੜੀਆਂ ਮਾਨ ਸਾਹਿਬ ਦੇ ਪੇਜ ਤੇ ਮੈਂ ਵੇਖੀਆਂ, ਤੇ ਦੂਜੀ ਰਾਤ ਜਿਹੜੀ ਆ ਬੀਤੀ ਆ ਇਹ ਕਹਿੰਦੇ ਬਠਿੰਡੇ 'ਚ ਨਿਕਲੀ ਆ।
ਭਾਣਾ ਤੇ ਕੋਈ ਵਰਤੀ ਗਿਆ। ਜੀ। ਹੂੰ।
ਹਾਂ, ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ, ਇੱਥੇ ਸ਼ਹਿਰ ਬਠਿੰਡੇ 'ਚ, ਝੀਲਾਂ ਦੇ ਕੋਲ ਬਠਿੰਡੇ ਕੋਠੀ ਪਾ ਦੇ ਮਾਹੀਆ, ਉੱਥੇ ਜੇ ਰਾਤ ਕੱਟੀ ਇਹਨਾਂ ਨੇ ਆ ਕੇ।
ਇੱਥੇ ਬਠਿੰਡੇ 'ਚ ਬਿਲਕੁਲ। ਜੀ ਜੀ ਜੀ।
ਹੁਣ ਹੁਣ ਇੱਕ ਫੋਟੋ ਆ ਜਾਂਦੀ ਆ, ਕਹਿੰਦੇ ਜੀ ਕੇਜਰੀਵਾਲ ਜੀ ਆ ਗਏ ਬਠਿੰਡੇ।
ਹੂੰ।
ਚੱਲ ਕੀ ਰਿਹਾ ਕਿ ਤੁਸੀਂ ਸਿਲਸਿਲੇਵਾਰ ਤਰੀਕੇ ਨਾਲ ਦੇਖੋ ਨਾ।
ਬਿਲਕੁਲ ਬਿਲਕੁਲ, ਪਤਾ ਨਹੀਂ ਲੱਗ ਰਿਹਾ। ਉਹ ਕਹਿੰਦੇ ਇੱਧਰ ਹਰਿਆਣੇ ਵਾਲੇ ਪਾਸੇ ਰੌਲਾ ਉਹਨਾਂ ਦਾ। ਜੀ।
ਅੱਛਾ, ਫਿਰ ਇੱਕ ਫੋਟੋ ਹੋਰ ਲੱਭੀ ਮੈਂ, ਜਿਹੜੇ Hardeep Singh Mundia ਜਿਨ੍ਹਾਂ ਦੀ ਅੱਜ ਐਂਟਰੀ ਜਿਹੜੀ ਆ ਤੈਅ ਮੰਨੀ ਜਾ ਰਹੀ ਆ ਵਜ਼ਾਰਤ ਦੇ ਵਿੱਚ, ਉਹ ਤੇ ਧਾਲੀਵਾਲ ਸਾਹਿਬ ਖਲੋਤੇ ਨੇ ਗੁਰਦੁਆਰਾ ਬੰਗਲਾ ਸਾਹਿਬ।
ਹੂੰ। ਜੀ। ਹੂੰ।
ਇਹਦਾ ਮਤਲਬ ਇਹ ਆ ਕਿ ਨਹੀਂ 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 ਸਾਹਿਬ, ਬੜੀ ਬੜੀ ਸਿੰਪਲ ਤਸਵੀਰ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਦਿੰਦਾ।
ਖਿਲਰੇ ਫਿਰਦੇ ਨੇ ਸਾਰੇ। ਜੀ।
ਮਾਨ ਸਾਹਿਬ ਤਿੰਨ ਕਰੋੜ ਦੇ ਮੁੱਖ ਮੰਤਰੀ, ਉਹ ਤੇ ਕਦੇ ਸੰਗਰੂਰ ਕਦੇ ਬਠਿੰਡੇ, ਪਤਾ ਨਹੀਂ ਕੀ ਉਹਨਾਂ ਨੂੰ ਪਈ ਆ ਸਿਰ ਤੇ, ਉਹ ਐ ਰਾਤਾਂ ਕੱਟ ਰਹੇ ਨੇ।
ਜੀ।
ਬਾਹਰ ਅੰਦਰ
ਬੰਬੇ ਕਦੇ ਗੁਹਾਟੀ ਹੈ।
ਆ ਘਰੇ ਬਿੰਦ ਨਾ ਠਹਿਰਦਾ ਵੇ, ਕਦੇ ਬੰਬੇ ਕਦੇ ਗੁਹਾਟੀ।
ਹਾਂਜੀ।
ਤੇ ਦੂਜੇ ਪਾਸੇ ਤੁਸੀਂ ਦੇਖੋ ਨਾ, ਕੁਝ ਮੌਕੇ ਦੇ ਮੰਤਰੀ ਤੇ ਕੁਝ ਜਿਹੜੇ ਸੰਭਾਵੀ ਮੰਤਰੀ ਆ ਉਹ ਦਿੱਲੀ ਬੈਠੇ ਆ।
ਹੂੰ। ਦਿੱਲੀ ਬੈਠੇ ਹੈ।
ਇਹ ਚੱਲ ਕੀ ਰਿਹਾ ਸਾਹਿਬ? ਫਿਰ ਰੀਸ਼ਫਲਿੰਗ ਤੇ ਅੱਜ ਮਾਨ ਸਾਹਿਬ ਦਾ ਨਾਂ ਬੋਲਣਾ, ਤੁਸੀਂ ਦੇਖ ਲਓ, ਕੇਜਰੀਵਾਲ ਸਾਹਿਬ ਦਾ ਹੁਣ ਆ ਕੇ ਮਿਲਣਾ, ਇਹ ਸੰਕੇਤ ਕੀ ਦੇ ਰਿਹਾ ਸਾਹਿਬ?
ਹੂੰ। ਬਿਲਕੁਲ।
ਸੰਕੇਤ ਵੀ ਛੱਡੋ, ਸੂਚਨਾ ਇਹ ਮਿਲ ਰਹੀ ਆ ਕਿ ਉਹ ਗਾਣਾ ਸੀ ਨਾ, ਰਹੇ ਬਿਸਤਰਾ ਗੋਲ ਨੀ ਮਾਂ ਪਰਦੇਸੀ ਮਾਹੀ ਦਾ, ਬਿਸਤਰਾ ਗੋਲ ਹੋ ਚੱਲਿਆ ਸੀਗਾ।
ਜੀ। ਪਰਦੇਸੀ ਮਾਹੀ ਦਾ ਜੀ। ਹੂੰ।
ਐਨ ਮੌਕੇ ਤੇ ਪਿਛਲੇ ਦਿਨੀ ਜਿਹੜਾ ਇੱਕ ਵਿਵਾਦਤ ਚਿਹਰਾ ਰਿਹਾ, ਜਿਨ੍ਹਾਂ ਕੋ ਮੈਂ ਸੁਣਿਆ ਅੰਦਰੋਂ, ਉਹ ਇੱਕ ਰਿਹਾ ਇਹਨਾਂ ਦਾ, ਉਹ ਬੀਤੇ ਦਿਨੀ ਜੇਲ੍ਹ ਚੋਂ ਆਇਆ, ਰਣਨੀਤੀਕਾਰ ਤਗੜਾ ਇਹਨਾਂ ਦਾ।
ਜੀ। ਹੂੰ।
ਉਹਨੇ ਆਖਿਆ ਜੇ ਹੁਣ ਤੁਸੀਂ ਖਰਬੂਜੇ ਖਿਲਾਰੇ ਨਾ ਤੇ ਸਿਆਪਾ ਬੜਾ ਪੈਣਾ ਜੇ, ਕਿਉਂਕਿ ਹਰਿਆਣੇ ਦਾ ਇਲੈਕਸ਼ਨ ਵੀ ਆ, ਦਿੱਲੀ ਦਾ ਇਲੈਕਸ਼ਨ ਵੀ ਆ ਗਿਆ, ਥੋੜਾ ਸਮਾਂ ਦੇ ਦਿਓ, ਇਹ ਦੇਣਾ ਬਣਦਾ।
ਜੀ। ਸਿਆਪਾ ਪੈਣਾ, ਚੋਣਾਂ ਨੇੜੇ ਹੈ ਜੀ। ਬਿਲਕੁਲ।
ਜੇ ਸਮਾਂ ਨਾ ਦਿੱਤਾ ਤੇ ਕਿਤੇ ਇਹ ਨਾ ਹੋਵੇ ਕਿ ਗੋਲ ਕਰਦੇ ਕਰਦੇ ਗੋਲ ਕਰਵਾ ਬਈਏ।
ਕਰਵਾ ਬਈ, ਬਿਲਕੁਲ। ਆਪਦਾ ਪੱਖ ਵੀ ਦੇਖਣਾ
ਮਤਲਬ ਕਿ ਐਨ ਮੌਕੇ ਤੇ ਕਹਿ ਲੋ ਕਿ ਬਿਸਤਰੇ ਦੀਆਂ ਤਹਿਆਂ ਜਿਹੜੀਆਂ ਵੱਜ ਚੁੱਕੀਆਂ ਸਨ, ਬਸਤਾ ਜਿਹੜਾ ਹੈ ਉਹ ਪੈਕ ਹੋ ਗਿਆ ਸੀਗਾ।
ਜੀ। ਹੂੰ।
ਦੱਸਿਆ ਜਾਂਦਾ ਹੈ ਕਿ ਬਸਤਾ ਜਿਹੜਾ ਪੈਕ ਕਰ ਦਿੱਤਾ ਗਿਆ ਸੀਗਾ, ਬਸ ਕਿਤੇ ਕਹਿ ਲੋ ਕਿ ਉਹ ਜਿਵੇਂ ਨਾ ਕੁਝ ਦੋਸਤਾਂ ਨੇ ਰੋਕ ਲਿਆ ਬਾਂਹ ਫੜ ਕੇ ਤੇ ਚੋਟ ਸੱਜਰੀ ਲੱਗੀ ਹੈ ਜੇ ਤਾਂ ਕਰਕੇ, ਮਤਲਬ ਕਿ ਚੋਟ ਸੱਜਰੀ ਲੱਗੀ ਹੈ ਉਹ ਵੀ ਦੀਦੀ ਆ।
ਹੂੰ। ਜੀ।
ਤੇ ਮਤਲਬ ਐਨ ਮੌਕੇ ਤੇ ਆ ਕੇ ਉਹਨਾਂ ਦੇ ਰਣਨੀਤੀਕਾਰ ਨੇ ਆਖਿਆ, ਉਹਨੇ ਆਖਿਆ ਕਿ ਥੋੜਾ ਸਮਾਂ ਦੇ ਦਿਓ, ਕੰਮ ਪੁੱਠਾ ਨਾ ਪੈ ਜਾਏ।
ਬਿਲਕੁਲ ਬਿਲਕੁਲ।
ਇਧਰੋਂ ਇੱਕ ਹੋਰ
ਵੀ ਸਾਰਾ ਖਿਡੌਣਾ ਜਿਹੜੇ ਖਿਡੌਣੇ ਆ ਸਾਰੇ ਇਕੱਠੇ ਖਿਲਾਰ ਲਈਏ, ਕਿਤੇ ਮੁੜ ਕੇ ਸੰਭਣ ਨਾ ਕਿ ਨਹੀਂ।
ਇਹ ਵੀ ਹੈ ਸਾ, ਬਿਲਕੁਲ ਬਿਲਕੁਲ ਖਲਾਰਾ ਫਿਰ ਸਮੇਟਣਾ ਬਹੁਤ ਔਖਾ ਹੁੰਦਾ ਹੈ ਨਾ।
ਜੀ।
ਇੱਕ ਮੈਨੂੰ ਹੋਰ ਵੀ ਕੋਈ ਐਕਟਿਵਿਸਟ ਟਾਈਪ ਭਰਾ ਹੀ ਨੇ ਸਾਡੇ, ਸਰਕਾਰ ਦੀ ਕਹਿ ਲਓ ਕਿ ਬਹੁਤ ਹੱਦ ਤੱਕ ਨਬਜ਼ ਫੜਦੇ ਨੇ, ਰੋਗ ਦੱਸਦੇ ਨੇ, ਮਤਲਬ ਕਿ ਉਹਨਾਂ ਨਾਲ ਵੀ ਗੱਲ ਹੋਈ।
ਜੀ।
ਅੰਦਰ ਖਾਤੇ ਕੁਝ ਸੁਨੇਹੇ ਵੀ ਲੱਗ ਰਹੇ ਨੇ ਸਾਹਿਬ ਉਤੋਂ, ਜੋ ਐਕਟਿਵਿਜ਼ਮ ਕਰਦੇ ਆ ਕਿ ਭਾਈ ਤੁਸੀਂ ਆਓ, ਟੀਮ ਬਣਾਓ, ਕੰਮ ਕਰੋ।
ਹੂੰ। ਜੀ। ਹੂੰ ਹੂੰ।
ਯਾਨੀ ਜਿਹੜੀਆਂ ਗੱਲਾਂ ਆਪਾਂ ਕਹਿਣੀਆਂ ਸਟਾਰਟ ਕੀਤੀਆਂ ਸੀ ਨਾ ਸੁਖਮ ਸਾਹਿਬ ਕਈ ਹਫ਼ਤੇ ਪਹਿਲਾਂ, ਉਹ ਤਕਰੀਬਨ ਤਕਰੀਬਨ ਕਹਿ ਲਓ ਕਿ ਹੁਣ ਐ ਗੱਲਾਂ ਸ਼ਬਦਾਂ ਤੋਂ ਹੁਣ ਧਰਤੀ ਤੇ ਉਤਰਨੀਆਂ ਸਟਾਰਟ ਹੋ ਗਈਆਂ।
ਜੀ ਜੀ। ਜਿਵੇਂ ਕਹਿੰਦੇ ਹੋਣ ਚ ਆ ਰਹੀਆਂ ਨੇ। ਜੀ ਜੀ ਬਿਲਕੁਲ।
ਮਾਨ ਸਾਹਿਬ ਦੀ ਬਾਡੀ ਲੈਂਗੁਏਜ, ਮਾਨ ਸਾਹਿਬ ਦੇ ਸ਼ਬਦ, ਮਾਨ ਸਾਹਿਬ ਬਿਲਕੁਲ ਇੱਕ ਥੱਕੇ ਹਾਰੇ ਨੇਤਾ ਨਜ਼ਰ ਆ ਰਹੇ ਆ, ਬਿਲਕੁਲ ਟੁੱਟੇ ਬਿਖਰੇ ਨੇਤਾ ਨਜ਼ਰ ਆ ਰਹੇ ਨੇ ਇਸ ਵੇਲੇ।
ਹੂੰ। ਜੀ।
ਤਾਂ ਖੈਰ ਇਹ ਅੰਦਰੂਨੀ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਚੱਲਦੀਆਂ ਪਈਆਂ ਕਿ ਮਾਨ ਸਾਹਿਬ ਦੀ ਤਿਆਰੀ ਹੋ ਗਈ ਸੀ, ਜਿੰਨੇ ਕੋ ਮਤਲਬ ਕਿ ਗੱਲ ਸਮਝ ਪਈ ਆ, ਦੋ ਤਿੰਨ ਚਿਹਰਿਆਂ ਨੂੰ ਤੇ ਵਧਾਈਆਂ ਵੀ ਮਿਲ ਗਈਆਂ ਸੀ ਕਿ ਤੁਸੀਂ ਕਤਾਰ 'ਚ ਆ ਗਏ ਹੋ।
ਬਿਲਕੁਲ ਬਿਲਕੁਲ। ਜੀ। ਆ ਗਏ ਹੋ।
ਠੀਕ ਹੈ ਨਾ ਸਾਹਿਬ?
ਜੀ ਜੀ।
ਕਈਆਂ ਨੇ ਤੇ ਲੱਡੂਆਂ ਦੀ ਸਾਈ ਦੇ ਵੀ ਦਿੱਤੀ ਸੀ ਕਿ ਸੀਟ ਵੱਡੀ ਮਿਲਣ ਜਾ ਰਹੀ ਆ।
ਹੂੰ।
ਤਾਂ ਖੈਰ, ਇਹ ਦੇਖੋ ਹੁਣ ਲੱਡੂ ਕਿਹਦੇ ਭੁਰਦੇ ਆ ਤੇ ਕਿਹਨੂੰ ਜੁੜਦੇ ਆ।
ਕਿਹਨੂੰ ਮਿਲਦੇ ਆ, ਬਿਲਕੁਲ ਜੀ ਬਿਲਕੁਲ।
ਤਾਂ ਕਹਾਣੀ ਬੜੀ ਦਿਲਚਸਪ ਹੋ ਗਈ ਹੈ ਜੀ ਇੱਥੋਂ ਦੀ ਰਾਜਨੀਤੀ ਦੀ।
ਪਰ ਆਮ ਲੋਕਾਂ ਨੂੰ ਤਾਂ ਫਿਰ ਕਹਿ ਲਓ ਵੀ ਬਾਹਲੀਆਂ ਉਮੀਦਾਂ ਲਾਉਣ ਦੀ ਲੋੜ ਨਹੀਂ, ਅਜੇ ਤੱਕ ਤਾਂ ਆਪ 'ਚ ਹੀ ਉਲਝੇ ਪਏ ਆ ਇਹ। ਇੱਧਰ ਮੱਖਣ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਕਹਿੰਦੇ ਪ੍ਰਧਾਨ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਬਦਲਣ ਵਾਲੇ ਨੇ ਜੀ।
ਹਾਂਜੀ, ਦੇਖੋ, ਪ੍ਰਧਾਨ ਮੰਤਰੀ ਤੇ ਜਿਹੜਾ ਉਹ ਇਲੈਕਸ਼ਨ ਤੋਂ ਬਾਅਦ ਹੀ ਬਦਲਿਆ ਜਾਊਗਾ, ਤੇ ਮੁੱਖ ਮੰਤਰੀ ਤਾਂ ਬਾਈ, ਕਿਉਂਕਿ ਮੁੱਖ ਮੰਤਰੀ ਸਾਡਾ ਜਿਹੜਾ ਮੁੱਖ ਮੰਤਰੀ ਉਹ ਸਾਡਾ ਨਾਂ ਦਾ ਹੀ ਆ, ਅੱਧਾ ਮੁੱਖ ਮੰਤਰੀ ਤੇ ਅਗਲਿਆਂ ਦਾ, ਠੀਕ ਹੈ ਨਾ ਸਭ?
ਹੂੰ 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 ਜੀ,
ਤੇ ਅੱਧਾ ਤਾਂ ਉਹਨਾਂ ਦਾ ਨਾ, ਅੱਧੀ ਆ ਤੇਰੀ ਜਿਗਰੀ ਆ ਯਾਰ, ਅੱਧੀ ਆ ਮਲੰਗ ਦੀ।
ਬਿਲਕੁਲ ਬਿਲਕੁਲ। ਹੂੰ
ਤਾਂ ਗੱਲ ਇਹ ਆ ਕਿ ਉਹ ਬਸ ਅੱਧੇ ਪਚੱਧੇ ਸਾਡੇ ਆ ਤੇ ਅੱਧੇ ਪਚੱਧੇ ਤੇ ਉਹਨਾਂ ਦੇ ਆ।
ਜੀ। ਹੂੰ
ਉਹਨਾਂ ਨੇ ਕਿਹਨੂੰ ਦੇਣਾ ਕਿਹਨੂੰ ਲਾਹੁਣਾ ਉਹ ਜਾਣਨ। ਪਰ ਮਾਨ ਸਾਹਿਬ ਨੇ, ਮੈਂ ਸਮਝਦਾ ਕਿ ਜਿੰਨੀ ਜਲਦੀ ਆਪਦੇ ਸਿਆਸੀ ਕੈਰੀਅਰ ਦੀ ਪੀਕ ਹਾਸਲ ਕੀਤੀ, ਉਦੋਂ ਦੁੱਗਣੀ ਰਫ਼ਤਾਰ ਦੇ ਨਾਲ ਕਹਿ ਲਓ ਕਿ ਖਿਸਕਦੇ ਨਜ਼ਰ ਆ ਰਹੇ ਆ।
ਬਿਲਕੁਲ। ਉਹਨਾਂ ਛੇਤੀ ਉਹ ਦਿਵਾਲਾ ਵੀ ਜਿਵੇਂ ਕਹਿ ਲਓ ਨਿਕਲ ਗਿਆ। ਬਿਲਕੁਲ।
ਬਹੁਤ ਹੁਣ ਤੇ ਕਹਾਣੀ ਜਿਹੜੀ ਹੈ ਨਾ ਖਰਾਬ ਹੋ ਰਹੀ ਹੈ, ਕਿਉਂਕਿ ਜੇ ਰੌਲਾ ਵੀ ਪਾਉਣਗੇ ਕਿ ਦਿੱਲੀ ਵਾਲਿਆਂ ਨੇ ਮੇਰੇ ਨਾਲ ਆਹ ਕਰ ਦਿੱਤਾ, ਵਾਹ ਕਰ ਦਿੱਤਾ, ਸਭ ਕਿਸੇ ਨੇ ਨਾਲ ਨਹੀਂ ਖਲੋਣਾ।
ਹੂੰ ਬਿਲਕੁਲ, ਕਿਉਂਕਿ ਕੱਲ ਤੁਸੀਂ ਤੁਸੀਂ ਹੀ ਉਹਨਾਂ ਨੂੰ ਕਿਹਾ ਸੀ ਸੱਚੇ, ਹੈ ਨਾ ਜੀ?
ਤੁਸੀਂ ਗੁਣ ਹੀ ਬਹੁਤ ਗਾਏ ਆ ਉਹਨਾਂ ਦੇ। ਹਾਂਜੀ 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 ਸਾਹਿਬ, ਬਿਲਕੁਲ ਬਿਲਕੁਲ। ਉਹ ਕੰਮ ਜਿਹੜਾ ਹੈ ਨਾ ਖਰਾਬ ਹੁੰਦਾ ਨਜ਼ਰ ਆ ਰਿਹਾ ਸਾਹਿਬ। ਅੰਦਰ ਦੀਆਂ ਖਬਰਾਂ ਵੀ ਜਿਹੜੀਆਂ ਨੇ ਮਾਨ ਸਾਹਿਬ ਵਾਸਤੇ, ਵੈਸੇ ਅਸੀਂ ਤੇ ਕਈ ਹਫ਼ਤੇ ਪਹਿਲਾਂ ਹੀ ਦੱਸ ਦਿੱਤਾ ਸੀ ਮਾਨ ਸਾਹਿਬ ਦੇ ਖੈਰ ਖਵਾਹ ਆਈਆਂ, ਅਸੀਂ ਕੋਈ ਬਗਾਨੇ ਥੋੜੀ ਆ।
ਹੂੰ ਜੀ ਜੀ।
ਅਸੀਂ ਤੇ ਦੱਸ ਦਿੱਤਾ ਸੀ ਕਿ ਮਾਨ ਸਾਹਿਬ ਤਿਆਰੀ ਖਿੱਚ ਲਓ, ਆ ਤੁਹਾਡੇ ਸਾਹਮਣੇ ਆ ਕਿ ਉਹ ਜਿਨ੍ਹਾਂ ਨੇ ਮੰਤਰੀ ਬਣਨਾ ਅਗਲੇ ਦਿੱਲੀ ਬੈਠੇ ਆ, ਤੁਹਾਨੂੰ ਕੋਈ ਪੁੱਛ ਨਹੀਂ ਰਿਹਾ।
ਤਿਆਰੀ ਖਿੱਚ ਲਓ, ਬਿਲਕੁਲ।
ਹੁਣ ਕੇਜਰੀਵਾਲ ਸਾਹਿਬ ਆਏ ਆ, ਕੋਈ ਗੱਲਬਾਤ ਹੋਵੇ ਸੋ ਹੋਵੇ, ਸਟੇਜ ਤੇ ਜਾਂਦੇ ਹੋ ਤੁਹਾਨੂੰ ਬੋਲਣ ਨਹੀਂ ਦਿੰਦੇ, ਆਤਸ਼ੀ ਦਾ ਕੋਈ ਤੁਸੀਂ ਪੈਗਾਮ ਨਹੀਂ ਦਿੱਤਾ ਵਧਾਈ ਵਾਲਾ।
ਹੂੰ ਬੋਲਣ ਨਹੀਂ ਦਿੰਦੇ, ਬਿਲਕੁਲ।
ਇਹ ਹੁਣ ਕੋਈ ਅਸੀਂ ਰੋਟੀ ਨੂੰ ਚੋਚੀ ਥੋੜੀ ਦੱਸਦੇ ਆ ਕਿ ਸਮਝ ਨਹੀਂ ਆ ਰਹੀ ਕਿ ਕੀ ਚੱਲ ਰਿਹਾ ਤੁਹਾਡੇ ਅੰਦਰ।
ਹੂੰ ਬਿਲਕੁਲ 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 ਬਿਲਕੁਲ। ਸਮਝਦੇ ਸਾਰੇ। ਸਤਨਾਮ ਪਾਲੀਆ ਜੀ ਕਹਿ ਰਹੇ ਨੇ ਕਿ ਆਪ ਸਰਕਾਰ ਨੇ ਪੰਜਾਬ 'ਚ ਹੁਣ ਤੱਕ ਕਹਿੰਦੇ ਪੱਚੀ ਐਮ ਐਲ ਏ ਦੇ ਨਾਮ ਤੇ ਮੰਤਰੀ ਜਾਂ ਸਾਬਕਾ ਮੰਤਰੀ ਉਪਾਧੀ ਲਾਤੀ, ਆਉਣ ਵਾਲੇ ਢਾਈ ਸਾਲਾਂ 'ਚ ਗਿਣਤੀ ਕਹਿੰਦੇ ਪੰਜਾਹ ਹੋ ਸਕਦੀ ਹੈ ਇਹ।
ਨਹੀਂ, ਸਾਬਕਾ ਮੰਤਰੀ ਤੇ ਚਲੋ ਹੁਣ ਇਹ ਰੀਸ਼ਫਲਿੰਗ ਤਾਂ ਹੁੰਦੀ ਆ, ਇੱਕ ਵਾਰੀ ਕਹਿ ਲਓ ਕਿ ਜੁਲਾਈ 'ਚ ਹੋਈ ਬਾਈ ਦੇ ਵਿੱਚ, ਇਹ ਜਦੋਂ ਸਰਕਾਰ ਬਣਾ ਕੇ ਆਏ ਆ, ਫਿਰ ਜਨਵਰੀ 'ਚ ਹੁੰਦੀ ਆ, ਫਿਰ ਤੇਈ ਦੇ ਮੇਰੇ ਖਿਆਲ ਦੇ ਨਾਲ ਅੱਧ ਜੇ 'ਚ ਹੁੰਦੀ ਆ, ਚੌਥੀ ਰੀਸ਼ਫਲਿੰਗ ਆ।
ਹੂੰ ਹੂੰ
ਰੀਸ਼ਫਲਿੰਗ ਤਾਂ ਚੱਲਦੀਆਂ ਰਹਿੰਦੀਆਂ ਨੇ, ਪਰ ਹਲਚਲ ਹੈ ਪਾਰਟੀ ਦੇ ਅੰਦਰ, ਹਲਚਲ ਹੈ।
ਜੀ ਜੀ।
ਜਿੱਦਾਂ ਕਹਿ ਲਈਏ ਕਿ ਮਾਨ ਸਾਹਿਬ ਦਾ ਚਿਹਰਾ ਹੀ ਜਿਹੜਾ ਹੈ ਨਾ ਉਹ ਦੱਸਦਾ।
ਬਿਲਕੁਲ ਜੀ।
ਉਹ ਮਨਮੋਹਨ ਵਾਰਸ ਨੇ ਪਿੱਛੇ ਜੇ ਗੀਤ ਗਾਇਆ ਸੀ, ਅਜੇ ਸੱਚ ਨਹੀਂ ਦੱਸਦੇ ਕਿੰਨਾ ਯਾਦ ਆ ਰਿਹਾ ਹਾਂ।
ਹੂੰ ਆ ਰਿਹਾ ਹਾਂ ਮੈਂ, ਬਿਲਕੁਲ
ਤੇ ਗੱਲ ਇਹ ਆ ਕਿ ਅਜੇ ਸੱਚ ਤੇ ਨਹੀਂ ਦੱਸਦੇ, ਪਰ ਉਹ ਚਿਹਰੇ ਪੜਨ ਵਾਲੇ ਜਿਹੜੇ ਆ ਨਾ ਪੜ੍ਹੀ ਜਾਂਦੇ ਆ ਕਿ ਅੰਦਰ ਕੁਛ ਨਾ ਕੁਛ ਚੱਲਦਾ ਪਿਆ, ਬੇਕਰਾਰੀ ਹੈ, ਬੇਚੈਨੀ ਆਵਾਜ਼ਾਰੀ ਹੈ।
ਬਿਲਕੁਲ ਜੀ ਜੀ।